ਮੈਂ ਇਦਾਂ ਨਾ ਕਰਾਂ ਵੀ ਜਿਹੜਾ ਗੁਰਲੀਨ ਨੂੰ ਰਣਦੀਪ ਨੂੰ ਗਹਿਣਾ ਪਾਇਆ ਵਾ, ਰਣਦੀਪ ਕੋ ਲੈ ਨਾ ਲਵਾਂ ਕਿਤੇ, ਦਫਾ ਹੋਣਾ ਕਿਤੇ ਨਾ ਗਹਿਣਾ ਲੈ ਹੀ ਨਾ ਜਾਵੇ ਮਣੀ। ਕਿਸੇ ਬਹਾਨੇ ਨਾਲ ਨਾ ਗਹਿਣਾ ਲੈ ਲੈਣੀ ਆ, ਇਦਾਂ ਕਰਦੇ ਆ।
ਆਇਆ ਮੰਮੀ ਉਹਨਾਂ ਦਾ ਫੋਨ ਠੀਕ ਠਾਕ?
ਹਾਂਜੀ, ਆਇਆ ਸੀ, ਠੀਕ ਠਾਕ, ਵਧੀਆ।
ਚਲ ਵਧੀਆ, ਹੋ ਗਈ ਨਾ ਗੱਲ?
ਹਾਂਜੀ, ਗੱਲ ਹੋਈ ਸੀ, ਠੀਕ ਠਾਕ, ਵਧੀਆ।
ਠੀਕ।
ਛਾਪ ਤੇ ਵਧੀਆ ਪਾਈ ਆ, ਛਾਪ ਦਾ ਕੋਈ ਕਰੀਏ ਹੀਲਾ। ਇਹਨੂੰ ਡਾਵਾਂ ਮੈਂ ਕਿੱਦਾਂ ਡਾਵਾਂ, ਸੋਚਣਾ ਪੈਣਾ। ਇਦਾਂ ਕਰਦਾ ਵਾਂ ਵੀ ਮਾਤਾ ਦੀ ਕੋਈ ਛਾਪ ਪਈ ਹੋਣੀ, ਉਹ ਚੇਂਜ ਕਰਕੇ ਇਹਨੂੰ ਦਿੰਦਾ ਵਾਂ, ਹਨਾ।
ਦੀਪ, ਆਹ ਛਾਪ ਪਾਈ ਮੰਮੀ ਹੁਣਾਂ?
ਹਾਂਜੀ।
ਖੁੱਲੀ ਛਾਪ ਨਾ?
ਹਾਂਜੀ, ਖੁੱਲੀ ਸਰ।
ਹੂੰ, ਉਹ ਖੁੱਲੀ ਮੈਨੂੰ ਵੀ। ਇਹ ਡਿੱਗ ਡੁੱਗ ਨਾ ਪਵੇ, ਇਹਨੂੰ ਧਾਗਾ ਨਾ ਲਪੇਟਦਾ।
ਹਾਂਜੀ, ਕੋਈ ਨੀ, ਲਪੇਟ ਲੈਣੀ।
ਹਨਾ? ਆਹੋ, ਨਹੀਂ ਲਪੇਟ ਦਿੰਦਾ ਵਾ, ਮੁੜ ਕੇ ਡਿੱਗ ਭੁੱਗ ਦੇ ਹੋਣਾ।
ਹਾਂਜੀ, ਠੀਕ।
ਮਾਤਾ ਦੀ ਪਈ ਹੋਣੀ ਛਾਪ ਕੋਈ, ਵੇਨਾ ਉੱਥੇ ਨਕਲੀ ਉਹਦੇ ਰੱਖੇ ਗਹਿਣੇ। ਇਹਨੂੰ ਜੇਬੇ 'ਚ ਪਾ ਲੈਣਾ ਨਾ। ਮਾਤਾ ਤਾਂ ਨਹੀਂ ਆਉਂਦੀ, ਆ ਨਾ ਜਾਵੇ ਕੋਈ। ਆਹ ਵਾਹ, ਆਹ ਰਲਦੀ ਮਿਲਦੀ ਉਹਦੇ ਨਾਲ ਹਨਾ। ਇਹ ਦੇ ਦਿੰਨੇ ਉਹਨੂੰ, ਉਹਨੂੰ ਕਿਹੜਾ ਪਛਾਣ ਹੈ ਇਹਦੀ। ਚੱਲ ਆਪਣਾ ਸਰ ਜੂਗਾ ਟਾਈਮ। ਠੀਕ ਆ, ਮੈਂ ਧਾਗਾ ਆਪੇ ਮਾਤਾ ਲਵੇੜ ਦੂਗੀ। ਰਣਦੀਪ ਆ ਲੈ, ਮਾਤਾ ਲਵੇੜ ਦੂ ਧਾਗਾ, ਮੈਨੂੰ ਤੇ ਲੱਭਾ ਨਹੀਂ ਆ। ਠੀਕ ਆ, ਪਾਲਾ।
ਹਾਂਜੀ, ਹਾਂਜੀ, ਠੀਕ ਆ।
ਤੇ ਮੈਂ ਨਾ ਉਹ ਕੰਮ ਕਿਹਾ ਸੀ ਕਿਸੇ ਨੂੰ ਟਾਈਲਾਂ ਦਾ, ਤੇ ਉਹ ਸਮਾਨ ਸਟਾਇਆ ਹੋਣਾ, ਮੈਂ ਵੇਖ ਆਵਾਂ। ਠੀਕ ਆ।
ਰਣਦੀਪ ਬੈਠਾ ਵਾ ਤਾਂ?
ਹਾਂਜੀ।
ਤੇ ਹੋਰ ਜੀ ਲੱਗਾ ਪੁੱਤ ਤੇਰਾ?
ਹਾਂਜੀ, ਹਾਂਜੀ, ਲੱਗਾ।
ਚੱਲ ਵਧੀਆ।
ਹਾਂਜੀ, ਲੱਗਾ।
ਤੇ ਇੰਜ ਕਰੀਏ, ਹੁਣ ਮਾਹੌਲ ਨਹੀਂ ਚੰਗੇ ਅੱਜ ਕੱਲ ਨਾ, ਬੜੇ ਲੋਕੀ ਚੋਰ ਚੂਤਰੇ ਫਿਰਦੇ ਆ, ਘਰਾਂ 'ਚ ਪੈ ਜਾਂਦੇ।
ਹਾਂਜੀ। ਹਾਂਜੀ।
ਇੰਜ ਕਰ ਪੁੱਤ, ਗਹਿਣਾ ਲਾ ਲਾ।
ਹਾਂਜੀ, ਠੀਕ ਆ।
ਹਾਂ, ਚੱਲ ਆ ਲੈ ਲਾ ਹੀ ਦੇਈਏ ਤੇਰਾ ਹੈਂ।
ਹਾਂਜੀ।
ਚਲੋ।
ਚੁੰਨੀ ਠਾਣ ਕਰ ਟੋਸ ਆਪੇ ਲੈ ਲਾ। ਇੰਜ ਕਰ ਵੀ ਗਹਿਣਾ, ਅੱਜ ਕੱਲ੍ਹ ਨਾ ਮਾਹੌਲ ਨਹੀਂ ਸਹੀ ਹੈਗੇ, ਲੋਕੀ ਨਾ ਘਰ ਘਰ ਜਿਹੜੇ ਅਮਲੀ ਉਮਲੀ ਜਿਹੜੇ ਬੜੇ ਤੁਰੇ ਫਿਰਦੇ ਪੁੱਤ। ਰਣਦੀਪ, ਛਾਪ ਵੀ ਦੇ, ਸੈੱਟ ਤੇ ਲੱਥ ਗਿਆ ਆਪਣਾ।
ਹਾਂਜੀ ਹਾਂਜੀ।
ਚੱਲ ਮੈਂ ਰੱਖਣਾ ਬਹੁਤ ਸਾਂਭ ਲਾ, ਚੰਗਾ।
ਹਾਂਜੀ, ਠੀਕ।
ਹਾਂ। ਛਾਪ ਉਹ ਨਹੀਂ ਲੱਗਦੀ ਜਿਹੜੀ ਮੈਂ ਪਾਈ ਆ, ਇਹ ਛਾਪ ਹੋਰ ਹੀ ਲੱਗਦੀ ਆ। ਉਹ ਤੇ ਛਾਪ ਬੜੀ ਵਧੀਆ ਹੈ ਜਿਹੜੀ ਮੈਂ ਪਾਈ ਆ, ਇਹ ਛਾਪ ਜਿੱਦਾਂ ਬਦਲੀ ਆ। ਰਣਦੀਪ ਨੂੰ ਪੁੱਛਦੀ ਆ। ਰਣਦੀਪ, ਆਹ ਛਾਪ ਉਹ ਛਾਪ ਨਹੀਂ ਲੱਗਦੀ, ਤੇ ਛਾਪ ਲੱਗਦੀ ਵੀ ਜਦੋਂ ਉਹ ਨਹੀਂ ਆ, ਤੇ ਛਾਪ ਲਾਈ ਸੀ?
ਹਾਂਜੀ। ਨਹੀਂ ਮੰਮੀ, ਲਾਈ ਤੇ ਨਹੀਂ ਸੀ, ਓਦਾਂ ਮਣੀ ਵੇਖਣ ਡਿਆ ਸੀ ਤੇ ਕਹਿਣ ਡਿਆ ਸੀ ਵੀ ਖੁੱਲੀ ਆ, ਤੇ ਕਹਿੰਦੇ ਲਿਆ ਧਾਗਾ ਲਵੇੜ ਦਈਏ, ਤੇ ਉਹਨਾਂ ਨੇ ਖੜੀ ਸੀ ਤੇ ਬਾਅਦ ਚ ਮੈਨੂੰ ਫੜਾ ਗਏ ਸੀ।
ਅੱਛਾ। ਇੰਨੇ ਦਫਾਣੇ ਨੇ ਇੰਨੇ ਵਟਾਤੀ ਉਹ, ਹੁਣ ਮੈਂ ਕੀ ਕਰਾਂ? ਪਿਓ ਤੇ ਇਹਦਾ ਆਂਦਾ ਸੀ ਇਹਦਾ ਨਾਂ ਵਿਆਹ ਕਰ, ਉਹ ਤਾਂ ਮੈਨੂੰ ਜ਼ੋਰ ਦੇ ਕੇ ਇਹਦਾ ਵਿਆਹ ਕਰਾਤਾ। ਇਹ ਦਫਾਣ ਆਪਣੀਆਂ ਆਦਤਾਂ ਤੋਂ ਬਾਜ਼ ਥੋੜਾ ਹੁੰਦਾ ਵਾ, ਇਹਨੇ ਵਟਾ ਸੁੱਟੀ ਸਾ ਛਾਪ। ਉਹ ਹੁੰਦਾ ਡਿੱਗਦਾ ਟਿਕਦਾ।
ਮੁੱਲੀਆਂ ਦੇ ਦਸਕਾਰੇ ਬੰਦੇ ਨੂੰ ਜ਼ਿੰਦਗੀ ਏ ਚਾਰ ਦਿਨ ਦੀ।
ਹਾਂ ਹੋਣਿਆ, ਤੂੰ ਤੇ ਹੁਣ ਢਾਤਾ ਹੀ ਹੈ ਨਖਾਫਣਿਆ। ਹੁਣੇ ਆ ਗਿਆ ਤੇਰਾ ਪਿਓ ਤੇ ਉਹਨੇ ਮੈਨੂੰ ਗੱਲਾਂ ਕਰਨੀਆਂ ਨਖਾਫਣਿਆ, ਤੇ ਉਹਨੂੰ ਸੁਧਰਦਾ ਨਹੀਂ ਕਿਤੇ, ਇਹ ਨਹੀਂ ਸੋਚਿਆ ਵੀ ਇੱਕ ਦਿਨ ਹੋਇਆ ਮੇਰੇ ਵਿਆਹ ਨੂੰ। ਨਖਾਫਣਿਆ, ਤੂੰ ਤੇ ਸਾਨੂੰ ਤਾਂ ਹੀ ਦਿੱਤਾ ਦਫਾ ਹੋ। ਵੇਖ ਰਣਦੀਪ ਨੇ ਤੇ ਨੀ ਕਿਤੇ ਵੇਖ ਲਿਆ ਇਹਨੂੰ, ਵਿਚੋਲਣ ਵੀ ਤੁਰੀ ਆਉਂਦੀ ਓ, ਪਰਦਾ ਕਰਦਾ ਗਾੜੀ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਤੇ ਹੋਰ ਕੁੜੀ?
ਇਹ ਆ ਵੀ ਇੱਧਰ ਬੈਠੀ ਜੋ।
ਕੁੜੀ ਅੰਦਰ ਆ ਤੇ ਉਹ ਮੇਰੀ ਗੱਲ ਸੁਣੋ, ਮੱਥਾ ਟਿਕਾ ਲਿਆਂਦਾ ਜੋ?
ਟਿਕਾਉਣੇ ਭੈਣ ਜੀ, ਮੈਂ ਕੱਲੀ ਨਾ ਥੋੜਾ ਮੱਥਾ ਟਿਕਾ ਲੈਣਾ, ਨਾਨਕੇ ਆਉਣਗੇ ਤੇ ਫੇਰ ਹੀ ਜਾਊਂਗੀ।
ਨਾਨਕੇ ਅੱਜ ਆਉਣਾ ਸੀ?
ਹਾਂਜੀ, ਆਉਣਾ ਸੀ ਮੱਥਾ ਟਿਕਾਉਣ, ਕੱਲੀ ਥੋੜਾ ਮੈਂ ਲੈ ਕੇ ਤੁਰ ਪਊਂਗੀ।
ਆਹੋ, ਮੈਂ ਵੀ ਮੈਂ ਕਿਹਾ ਵੇਖ ਜਾਵਾਂ ਜਾਂਦੀ ਜਾਂਦੀ ਮੱਥਾ ਮੈਂ ਕਿਹਾ ਨਾ ਟਿਕਾ ਲਿਆਉਣਾ, ਚੱਲ ਨਾਲੇ ਕੁੜੀ
ਨਾਨਕਿਆਂ ਨੂੰ ਲਿਆਉਂਗੀ ਤੇ ਫੇਰ ਹੀ ਜਾਊਂਗੀ। ਹਾਂ, ਕੱਲੀ ਥੋੜਾ ਮੈਂ ਜਾਂਦੀ ਚੰਗੀ ਲੱਗਦੀ ਆ।
ਨੂੰ ਮਿਲ ਜਾਵਾਂ ਨਾਲੇ ਮੈਂ। ਠੀਕ ਭੈਣ ਜੀ, ਤੁਸੀਂ ਤੇ ਔਖਾ ਬੜਾ ਬੋਲਣ ਡਏ ਜੋ।
ਭੈਣ ਜੀ ਔਖਾ ਕਾਹਦਾ ਬੋਲਣ ਡਈ, ਚੰਗਾ ਬੋਲਣ ਡਈ, ਹੋਰ ਮੈਂ ਕੀ ਬੋਲਣ ਡਈ ਆ।
ਚੱਲ ਠੀਕ ਆ, ਮੈਂ ਕੁੜੀ ਕੋਲ ਮਿਲ ਲਵਾਂ ਕੁੜੀ ਨੂੰ।
ਮਿਲ ਲਓ।
ਤੂੰ ਤਾਂ ਕੋਈ ਨੀ ਸਿੱਧੇ ਮੂੰਹ ਮੇਰੇ ਨਾਲ ਕਿਤੇ।
ਹਾਂ ਚੱਲ ਮਿਲ ਲਓ। ਮੈਨੂੰ ਕੋਈ ਪੁੱਛ ਕੇ ਵੇਖੇ ਕਿੰਨੀ ਟੈਨਸ਼ਨ ਆ। ਜਿਨ੍ਹਾਂ ਦੇ ਪੁੱਤ ਅਮਲੀ ਆ ਨਾ, ਉਹਨਾਂ ਨੂੰ ਕੋਈ ਪੁੱਛ ਕੇ ਵੇਖੇ ਮਾਵਾਂ ਦਾ ਕੀ ਹਾਲ ਆ।
ਬੈਠੀ ਧੀਏ?
ਹਾਂਜੀ, ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਹੈ?
ਹੋਰ ਵਧੀਆ, ਮੈਂ ਕਿਹਾ ਮਿਲ ਹੀ ਜਾਵਾਂ ਮੈਂ।
ਹਾਂਜੀ।
ਤੇ ਉਹ ਗਹਿਣਾ ਗੁਣਾ ਪਾਇਆ ਇਹਨਾਂ ਨੇ ਕੋਈ?
ਹਾਂਜੀ, ਪਾਇਆ ਸੀ, ਸੈੱਟ ਪਾਇਆ ਸੀਗਾ।
ਅੱਛਾ।
ਤੇ ਉਹ ਮੰਮੀ ਉਹਨਾਂ ਨੇ ਰੱਖ ਲਿਆ ਵਾ।
ਚੱਲ ਕੋਈ ਗੱਲ ਨੀ ਧੀਏ, ਤੇਰੀ ਟੈਨਸ਼ਨ ਮੁੱਕੀ।
ਹਾਂਜੀ।
ਉਹਨਾਂ ਦੀ ਚੀਜ਼ ਹੀ ਕੋਈ ਨੀ, ਜਦੋਂ ਕਿਤੇ ਵਾਂਢੇ ਟਿੰਡੇ ਜਾਣਾ ਉਹ ਦਿਆ ਕਰੂਗੀ ਤੈਨੂੰ ਪਾਉਣ ਨੂੰ।
ਹਾਂਜੀ।
ਠੀਕ ਹੈ ਨਾ? ਤੂੰ ਕਿਉਂ ਪਰੇਸ਼ਾਨੀ ਲੈਣੀ ਹੈ, ਤੈਨੂੰ ਕੀ ਲੋੜ ਹੈ ਗਹਿਣੇ ਦੀ?
ਹਾਂਜੀ।
ਠੀਕ ਹੈ ਨਾ?
ਹਾਂਜੀ, ਠੀਕ।
ਹੋਰ ਠੀਕ ਠਾਕ ਹੈ ਨਾ ਪਰਿਵਾਰ?
ਹਾਂਜੀ ਹਾਂਜੀ, ਬਹੁਤ ਵਧੀਆ।
ਚਲੋ ਠੀਕ ਚਾਹੀਦਾ ਵਾ।
ਹਾਂਜੀ।
ਬੈਠੇ ਭੈਣ ਜੀ?
ਬੈਠੇ ਆ।
ਤੇ ਜਦੋਂ ਭੈਣ ਜੀ ਅਸੀਂ ਜਾਵਾਂਗੇ ਨਾ ਮੱਥਾ ਟਿਕਾਉਣ, ਤੁਹਾਨੂੰ ਫੋਨ ਕਰ ਦਾਂਗੇ, ਫਿਰ ਤੁਸੀਂ ਆ ਜਿਓ, ਤੁਹਾਡਾ ਨੰਬਰ ਹੈਗਾ ਸਾਡੇ ਕੋਲ।
ਠੀਕ ਆ।
ਹਾਂਜੀ।
ਦੱਸ ਦਿਓ ਫਿਰ ਮੈਂ ਆ ਜਾਊਂਗੀ।
ਹਾਂਜੀ, ਦੱਸ ਦਾਂਗੇ। ਦਫਾ ਹੁਣੇ ਨੂੰ ਉੱਧਰ ਛਾਪ ਦਾ ਤੇ ਪੁੱਛਾਂ ਹੁਣ ਮੈਂ। ਦਫਾ ਹੋਣਾ ਗਰਮੀ ਚ ਹੀ ਪਿਆ ਈ ਓ। ਦਫਾ ਹੋਣਾ ਗਰਮੀ ਚ ਪਿਆ ਈ ਹੈਂ। ਅਮਲੀਆਂ ਨੂੰ ਵੇਲਾ ਇੰਨਾ ਵੀ ਨਹੀਂ ਪਤਾ ਹੁੰਦਾ ਵੀ ਗਰਮੀ ਆ, ਇਹਨਾਂ ਨੂੰ ਨਸ਼ਾ ਹੀ ਚਾਹੀਦਾ ਬਸ। ਹੈਂ, ਇਹਨਾਂ ਨੂੰ ਦਫਾ ਹੋਣਾ ਨੂੰ ਨਸ਼ਾ ਹੀ ਚਾਹੀਦਾ ਈ ਓ। ਪੱਖਾ ਛੱਡਦਾ ਮਰ ਜਾਊਗਾ ਦਫਾ ਹੋਣਾ। ਵੇ ਰਣਦੀਪ ਮਣੀ, ਉੱਠ, ਮੈਨੂੰ ਛਾਪ ਬਾਰੇ ਦੱਸ, ਛਾਪ ਦਾ ਕਿੱਦਾਂ?
ਕਿਹੜੀ ਛਾਪ?
ਉਹ ਜਿਹੜੀ ਛਾਪ ਹੈ, ਉਹ ਛਾਪ ਤੇ ਉਹ ਛਾਪ ਨਹੀਂ ਆ, ਤੂੰ ਕਿ ਛਾਪ ਬਦਲ ਤੇ ਨਹੀਂ ਦਿੱਤੀ?
ਮੈਨੂੰ ਨੀ ਪਤਾ ਛਾਪ ਬਾਰੇ ਰਣਦੀਪ ਨੂੰ ਪੁੱਛ।
ਉੱਠ ਉੱਠ ਦੱਸ।
ਮੈਨੂੰ ਕੀ ਪਤਾ?
ਦਫਾ ਹੋਣਾ ਪਿਓ ਤੇਰਾ ਆਂਦਾ ਸੀ ਇਹਦਾ ਨਾਂ ਨਾ ਅਮਲੀ ਦਾ ਵਿਆਹ ਕਰ, ਮੈਂ ਤੇ ਖੁਦ ਫਸ ਗਈ ਆ ਤੈਨੂੰ ਵਿਆਹ ਕਰਕੇ ਤੇਰਾ। ਦਫਾ ਹੋਣਾ ਮੈਂ ਖੁਦ ਫਸ ਗਈ, ਮੈਨੂੰ ਪਤਾ ਮੈਂ ਕਿੱਡੀ ਦੁਖੀ ਹੋ ਗਈ ਆ। ਹੈਂ, ਹੁਣ ਮੈਂ ਚੋਰੀਆਂ ਕਮਾਉਣ ਡਈ ਆ, ਹੁਣ ਮੈਂ ਵਹੁਟੀ ਤੇ ਵੀ ਚੋਰੀ ਚੋਰੀ ਰਹਿਨੀ ਆ। ਹੈਂ, ਉੱਠ ਦਫਾ ਹੋਣਿਆ, ਦੱਸ ਮੈਨੂੰ ਛਾਪ ਬਾਰੇ।
ਮੈਨੂੰ ਕੀ ਪਤਾ, ਦੱਸ।
ਉੱਠ ਉੱਠ, ਛਾਪ ਬਾਰੇ ਦੱਸ।
ਮੈਨੂੰ ਕੀ ਪਤਾ, ਰਣਦੀਪ ਨੂੰ ਪੁੱਛ।
ਤੈਨੂੰ ਕਿਉਂ ਨਹੀਂ ਪਤਾ? ਸਾਰਾ ਤੈਨੂੰ ਪਤਾ ਵਾ, ਜਾਣ ਕੇ ਏਦਾਂ ਕਰਦਾ ਵਾ।
ਮੈਨੂੰ ਕੀ ਪਤਾ?
ਚੱਲ ਉੱਠ, ਦੱਸ ਮੈਨੂੰ ਛਾਪ ਬਾਰੇ।
ਹਾਂ ਪਰੇ ਦੱਸ ਤੇ ਮੈਨੂੰ ਪਤਾ ਦੱਸ।
ਦਫਾ ਕਿਉਂ ਮੈਨੂੰ ਤਮਨਾ ਹੈ? ਤੂੰ ਤਾਂ ਮੈਨੂੰ ਤਮਨਾ ਵਾ। ਚੱਲ ਉੱਠ।
ਹੂੰ।
ਆਪ ਨਸ਼ਾ ਪੂਰਾ ਕਰ ਲਿਆ, ਆਪ ਲੋਟ ਹੋ ਗਿਆ ਵਾ। ਮੈਨੂੰ ਵੀ ਦੱਸ ਦੇ, ਮੈਨੂੰ ਵੀ ਦੱਸ ਦੇ ਛਾਪ ਦਾ।
ਦੱਸ ਕੀ ਆ? 1000 ਰੁਪਇਆ ਲੱਗਣਾ ਹੀ ਆ।
ਕਾਹਦਾ ਹਜ਼ਾਰ ਲੱਗਣਾ?
ਹਜ਼ਾਰ ਤੇ ਦਿੱਤੀ ਆ ਤੇ।
ਹਾਏ ਹਾਏ ਵੇ, ਹਜ਼ਾਰ ਚ ਦੇ ਕੇ ਆ ਗਿਆ ਨਖਾਫਣਿਆ। ਗਹਿਣੇ ਨੂੰ ਤੇ ਕਿਤੇ ਅੱਗ ਲੱਗੀ ਪਈ ਆ। ਹੈ, ਗਹਿਣਾ ਬਣਾਉਣ ਦੀ ਵਾਹ ਹੈਗੀ ਹੁਣ? ਗਹਿਣਾ ਬਣਾਉਣ ਦੀ ਤੇ ਵਾਹ ਹੀ ਨਹੀਂ ਹੈਗੀ।
ਮੈਨੂੰ ਨੀ ਪਤਾ।
ਹੈ, ਇੰਨਾ ਗਹਿਣਾ ਮਹਿੰਗਾ, 1,80,000 ਨੂੰ ਗਹਿਣਾ ਹੀ ਉਹ ਹੈ।
ਮੈਂ ਕਰਾਂ ਮੈਂ ਕਰਾਂ।
ਇੰਨਾ ਇੰਨਾ ਗਹਿਣਾ ਮਹਿੰਗਾ ਤੇ ਤੂੰ 1000 ਰੁਪਈਏ ਚ ਵੇਚ ਕੇ ਆ ਗਿਆ ਵੇ ਦਫਾ ਹੋਣਿਆ। ਹੁਣ ਮੈਂ ਤੇਰੇ ਪਿਓ ਨੂੰ ਕਿਹੜਾ ਮੂੰਹ ਵਿਖਾਉਂਗੀ? ਹੈਂ, ਤੂੰ ਤਾਂ ਡਾਂਡੀ ਲਾ ਸੁੱਟੀ ਮੇਰੀ। ਹੈਂ,
ਲਿਆਉਣੀ ਆ।
ਤੇ ਤੂੰ 1000 ਰੁਪਈਏ ਚ ਦੇ ਕੇ ਆ ਗਿਆ ਵਾ।
1000 ਰੁਪਇਆ ਹੁਣ ਕੀ ਕਰਾਂ ਦੇ।
ਹੁਣ ਤੈਨੂੰ ਘਰੋਂ ਕੱਢ ਦੇਣਾ ਹੀ ਆ, ਫਿਰ ਵੇਂਦਾ ਰਹੀ।
ਮੈਂ ਕਰਾਂ ਫਿਰ।
ਹੂੰ।
ਮੈਂ ਕਰਾਂ ਫਿਰ।
ਲਿਆ ਕੇ 1000 ਰੁਪਈਏ ਚ।
ਮੈਨੂੰ ਪਤਾ ਫਿਰ।
ਹਾਂ, ਹੁਣ ਖੁਰਕੀ ਜਾ। ਵੇ ਰੱਬਾ, ਨਸ਼ੇ ਕਿੰਨੇ ਤੋਰ ਦਿੱਤੇ ਈ ਓ ਨਸ਼ਿਆਂ ਦੇ ਬੁੱਤਾਂ ਨੇ ਤੇ ਡੰਡ ਲਾਤੀ ਨਸ਼ਿਆਂ ਦੀ। ਨਸ਼ਿਆਂ ਦੇ ਬਹੁਤ ਘਰ ਬਰਬਾਦ ਹੋ ਗਏ ਰੱਬਾ, ਧੀਆਂ ਦੀ ਵੀ ਜ਼ਿੰਦਗੀ ਬਰਬਾਦ ਹੋਣ ਡਈ ਨਾਲ। ਮੈਂ ਤੇ ਉੱਤੇ ਚੋਰੀ ਚੋਰੀ ਪਰਦੇ ਪਾਉਣੀ ਆ, ਕਿੰਨੇ ਕੁ ਦਿਨ ਪਰਦੇ ਪਾਉਂਗੀ ਮੈਂ ਉਹਦੇ ਸਾਹਮਣੇ?
ਮੈਨੂੰ ਨੀ ਪਤਾ।
ਹੈਂ, ਦਫਾਣੇ ਮੈਂ ਕਿੰਨੇ ਕੁ ਦਿਨ ਪਰਦੇ ਪਾਉਂਗੀ? ਤੇ ਦੁਖੀ ਕੀਤਾ ਪਿਆ ਈ ਓ।
ਚਲ ਠੀਕ ਹੈ, ਮੈਂ ਸੌਂ ਲਗਾਇਆ।
ਰਾਣੀ ਆਣਿਆ ਹੁਣ ਦੱਸ ਮੈਨੂੰ ਛਾਪ ਬਾਰੇ।
ਹੂੰ। ਜਾਂ ਪਾਣੀ ਲਿਆ ਕੇ ਦੇ, ਪਹਿਲਾਂ ਪਾਣੀ ਪੀਣਾ।
ਤੇ ਦਫਾ ਹੁਣ ਅੰਬਲੀਆਂ ਨੇ ਤਾ ਤਾ ਕਿਤੇ ਅੰਬਲੀਆਂ ਨੇ ਤੇ ਘਰ ਹੀ ਪੱਟਦੇ ਆ। ਹਾਲੇ ਫੜ ਡਾਫੜਾ ਪਾਣੀ, ਹੁਣ ਲਿਆ ਕੇ ਦੇ ਮੈਨੂੰ, ਮੈਂ ਤੇਰੇ ਨਾਲ ਜਾਊਂਗੀ ਹੁਣ।
ਮੈਂ ਲਿਆ ਤੂੰ 1000 ਰੁਪਇਆ ਮੈਨੂੰ ਦੇ, ਮੈਂ ਲਿਆ ਦਿੰਦਾ ਵਾ।
ਤੇ ਮੈਂ ਤੇਰੇ ਨਾਲ ਜਾਣਾ ਈ, ਤੇ ਮੈਂ ਇਕੱਲੇ ਨੂੰ ਨਹੀਂ ਜਾਣ ਦੇਣਾ।
ਫਿਰ 300 ਰੁਪਇਆ ਮੈਨੂੰ ਵੀ ਦੇਣਾ ਪੈਣਾ ਈ।
ਕਿਉਂ 300 ਕਾਹਦਾ?
ਲੈ ਦੇਣਾ ਪੈਣਾ ਵਾ, ਮੈਂ ਨਾਲ ਨਹੀਂ ਜਾਣਾ ਦੱਸ।
ਹੂੰ, ਨਾਲ ਮੇਰੇ ਕਿਰਾਇਆ ਲੱਗਣਾ ਤੇਰਾ।
ਆਹੋ ਤੇ ਚੱਲ।
ਤੇਰਾ ਤੇਲ ਫੂਕਿਆ ਜਾਣਾ ਉੱਥੇ।
ਆਹੋ ਤੇ।
ਹੈਂ, ਇੰਨੀ ਮਹਿੰਗੀ ਉਧਰੋਂ ਛਾਪ ਦੇ ਆ ਵਾ, ਛਾਪ ਬਣਾਉਣੀ ਕਿਤੇ ਸੌਖੀ ਆ ਨਾ?
ਹੂੰ, ਪੈਸੇ ਦੇਂਗੀ ਤਾਂ ਮੈਂ ਲਿਆਉਂਗਾ।
ਚੱਲ ਚੱਲੀਏ।
ਮੈਨੂੰ ਦੇ ਨਾ ਪੈਸੇ, ਮੈਂ ਲਿਆ ਦਿੰਦਾ ਤੈਨੂੰ।
ਤੂੰ ਚੱਲ, ਮੈਂ ਤੇਰੇ ਨਾਲ ਜਾਣਾ ਵਾ।
ਤੇ 300 ਰੁਪਇਆ ਮੈਨੂੰ ਵੀ ਦੇਣਾ ਹੀ ਆ।
ਤੂੰ ਨਾਲ ਚੱਲੇਂਗਾ? ਚੱਲ ਮੈਂ ਨਾਲ ਚੱਲਦੀ ਤੇਰੇ।
ਮੈਨੂੰ 300 ਰੁਪਇਆ ਦੇਂਗੀ ਨਾ ਫਿਰ?
ਦਊਂਗੀ ਦਊਂਗੀ, ਚੱਲ ਤੁਰ ਮੇਰੇ ਨਾਲ, ਤੇਰਾ ਤੇਲ ਫੂਕਿਆ ਜਾਣਾ ਨਾ ਜਾਂ ਜਾਂਦੇ ਦਾ।
ਆਹੋ ਤੇ।
ਹੂੰ, ਤੇਲ। ਚੱਲ ਤੁਰ ਚੱਲੀਏ।
1000 ਰੁਪਇਆ ਫਿਰ ਉਹਨੂੰ ਤੇ 300 ਮੈਨੂੰ ਦੇ ਦੀ ਤੂੰ।
ਮੈਂ ਨੀ ਉਹ 300 ਤੈਨੂੰ ਦੇਣਾ, ਮੈਂ ਉਹਨੂੰ ਦਊਂਗੀ ਤੇ ਮੈਂ ਛਾਪ ਲੈ ਕੇ ਆਉਣੀ ਬਸ।
ਮੈਂ ਵੀ ਨਹੀਂ ਜਾਣਾ ਫਿਰ, ਰਹਿਣ ਦੇ। ਮੈਂ ਵੀ ਨਹੀਂ ਜਾਣਾ ਫਿਰ।
ਕਿਉਂ ਨਹੀਂ ਜਾਣਾ?
ਨਹੀਂ ਫਿਰ ਤੇ।
ਕਿਉਂ ਨਹੀਂ ਜਾਣਾ? ਚੱਲ ਚੱਲ ਚੱਲ।
ਨਹੀਂ ਫਿਰ ਰਹਿਣ ਦੇ, ਮੈਂ ਵੀ ਨਹੀਂ ਜਾਣਾ। ਲਿਆ ਫਿਰ ਮੈਨੂੰ 1000 ਰੁਪਇਆ ਤੇ ਮੈਂ ਲਿਆ ਦਿੰਦਾ ਆ।
ਵੇ ਹੌਲੀ ਹੌਲੀ ਬੋਲ, ਵਹੁਟੀ ਸੁਣ ਲੂਗੀ।
ਤੇ ਫਿਰ 1000 ਰੁਪਇਆ ਮੈਨੂੰ ਤੇ ਮੈਂ ਲਿਆ ਦਿੰਦਾ ਆ।
ਚੱਲ ਚੱਲੀਏ, ਆਪਾਂ ਦੋਵੇਂ ਚੱਲੀਏ, ਚੱਲ।
ਤੇ ਮੈਨੂੰ ਦੇਂਗੀ 300 ਰੁਪਇਆ?
ਹਾਂ ਦਊਂਗੀ, ਚੱਲ ਤੁਰ।